ਤੇ ਜਦੋਂ ਜਦੋਂ 301 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕਿ ਦੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਇਹ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨ ਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਬਣਾਉਣ ਗਿਆ ਸਭ ਨੂੰ ਹੱਕ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਉਹ ਕਹਿੰਦੇ ਨੇ ਕਿ ਇਕੱਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੁਝ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੌਲੇਜ ਇਜ਼ ਟੂ ਡੇਂਜਰਸ ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਇਹ ਪੁੱਛਣ ਦਾ ਹੱਕ ਹੈ ਇੱਕ ਉਹਨਾਂ ਨੇ ਸਿੱਧਾ ਇੱਕ ਮਿੰਟ ਯਾਰ ਇਧਰ ਆਓ ਸਰ ਸੀਪ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਕੋ ਲੈਕਰ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਅਸੀਂ 65000 ਇੱਕੜ ਰਿਕੁਆਇਰ ਕਰੇਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਐਸੈਟ ਕੀਤਾ ਜਾਏਗਾ 65000 ਇੱਕੜ ਕੱਪ ਕਰਨਗੇ ਜੀ ਟੋਟਲ ਜੋ ਕਦੀ ਤੱਕ ਕਿਸ ਦਾ ਹੋਇਆ ਹੈ ਪਤਾ ਕਿ ਇੱਕਦਮ ਥੋੜੀ ਕੰਨਾ ਕੁਝ ਕੋਈ ਕਿਸੇ ਸ਼ਹਿਰ ਚ ਕੋਈ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿ ਸੰਗਰੂਰ ਦੇ ਦੋ ਪਿੰਡ ਹੀ ਨੇ ਜੀ ਹੈ ਜੀ ਪਿੰਡ ਥੋੜੀ ਜਿਹਾ ਡਾੜਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੁਤਾਰ ਵੀ ਬੰਗੋਂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਆ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘਟੂ ਘਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ ਤੇ ਜਦੋਂ ਜਦੋਂ 301 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕੀ ਦੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨ ਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਬਣਾਉਣ ਗਿਆ ਸਭ ਨੂੰ ਹੱਕ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਕਹਿੰਦੇ ਨੇ ਕਿ ਕੱਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੌਲੇਜ ਇਜ਼ ਟੂ ਡੇਂਜਰਸ ਕੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਇੱਕ ਬੜਾ ਯਾਰ ਇਹ ਬਣਾਉਂਦੇ ਸਰ ਸੀਪ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਕੋ ਲੈ ਕੇ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਅਸੀਂ 65000 ਇਕੜ ਐਕਵਾਇਰ ਕਰੇਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਐਸੈਸਸਟ ਕੀਤਾ ਜਾ ਰਹਾ ਹੈ 65000 ਇਕੜ ਕਦੋਂ ਕਰੇਗੇ ਜੀ ਟੋਟਲ ਕਦੀ ਤੱਕ ਕਿਸ ਦਾ ਹੋਆ ਹੈ ਪਤਾ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੋਈ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿਸੇ ਸੰਗਰੂਰ ਦੇ ਦੋ ਪਿੰਡੀ ਨੇ ਜੀ ਹੈ ਜੀ ਇਪੋਂ ਥੋੜੀ ਜਿਹਾ ਡਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੁੱਤੜਵੀ ਵਾਂਗੂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘਟੂ ਘਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ